Gram panchayat water supply pump operator association Punjab ਵਿੱਚੋਂ ਪਿਛਲੇ ਲੰਬੇ ਸਮੇਂ ਤੋਂ ਪੇਂਡੂ ਵਾਟਰ ਸਪਲਾਈ ਪੰਪ ਆਪਰੇਟਰਾਂ ਦੀਆਂ ਲਟਕਦੀਆਂ ਆ ਰਹੀਆਂ ਮੰਗਾਂ ਨੂੰ ਲੈ ਕੇ ਮੋਗਾ ਜ਼ਿਲ੍ਹੇ ਭਰ ਦੇ ਪੇਂਡੂ ਵਾਟਰ ਸਪਲਾਈ ਪੰਪ ਆਪਰੇਟਰਾਂ ਵੱਲੋਂ ਨੰਗੇ ਧੜ ਹੋ ਕੇ ਪੰਜਾਬ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਹੈ। ਪੰਪ ਆਪਰੇਟਰਾਂ ਨੇ ਕਿਹਾ ਕਿ ਜੇਕਰ ਮੁਲਾਜ਼ਮ ਵਰਗ ਪੰਜਾਬ ਵਿੱਚ ਬਦਲਾਅ ਦੇ ਨਾਂ ਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਸੱਤਾ ਵਿੱਚ ਲਿਆ ਸਕਦਾ ਹੈ ਤੇ ਉਹ ਆਮ ਆਦਮੀ ਪਾਰਟੀ ਨੂੰ ਸੱਤਾ ਤੋਂ ਲਾਂਭੇ ਕਰਨ ਲਈ ਵੀ ਵੱਡਾ ਰੋਲ ਨਿਭਾ ਸਕਦਾ ਹੈ। ਇਸ ਸੰਬੰਧੀ ਗੱਲਬਾਤ ਕਰਦੇ ਹਾਂ ਬੋਰਡ ਸਿੰਘ, ਜਨਰਲ ਸਕੱਤਰ ਪੰਜਾਬ ਨੇ ਦੱਸਿਆ ਕਿ ਸਾਡੀਆਂ ਜਾਇਜ਼ ਮੰਗਾਂ ਨੇ ਜੋ ਸੱਤਾ ਵਿੱਚ ਆਉਣ ਤੋਂ ਪਹਿਲਾਂ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਮੰਗਾਂ ਨੂੰ ਪ੍ਰਵਾਨ ਕਰਨ ਦਾ ਹਿੱਕ ਥਾਪੜ ਕੇ ਵਾਅਦਾ ਕੀਤਾ ਸੀ ਤੇ ਉਹ ਵਾਅਦਾ ਦੋ ਸਾਲ ਬੀਤਣ ਦੇ ਬਾਵਜੂਦ ਵੀ ਅਜੇ ਤੱਕ ਪੂਰਾ ਨਹੀਂ ਹੋਇਆ। ਉਹਨਾਂ ਕਿਹਾ ਕਿ ਅਸੀਂ ਆਪਣੀਆਂ ਮੰਗਾਂ ਸੰਬੰਧੀ ਪੰਜਾਬ ਦੇ ਕੈਬਨਿਟ ਮੰਤਰੀ ਬ੍ਰਹਮ ਇੰਦਰਾ ਜਿੰਪਾ ਅਤੇ ਪੰਚਾਇਤ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੋਂ ਇਲਾਵਾ ਪੰਜਾਬ ਭਰ ਦੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਰਾਹੀਂ ਸਮੇਂ-ਸਮੇਂ ਤੇ ਮੰਗ ਪੱਤਰ ਦੇ ਕੇ ਆਪਣੀਆਂ ਮੰਗਾਂ ਮਨਵਾਉਣ ਸੰਬੰਧੀ ਧਿਆਨ ਵਿੱਚ ਲਿਆ ਚੁੱਕੇ ਹਾਂ, ਪਰ ਪਤਾ ਨਹੀਂ ਕਿਉਂ ਸਾਡੀਆਂ ਮੰਗਾਂ ਵੱਲ ਧਿਆਨ ਕਿਉਂ ਨਹੀਂ ਦਿੱਤਾ ਜਾ ਰਿਹਾ। ਇਸ ਮੌਕੇ ਤੇ ਨੰਗੇ ਧੜ ਪੰਜਾਬ ਸਰਕਾਰ ਵਿਰੁੱਧ ਰੋਸ ਪ੍ਰਦਰਸ਼ਨ ਕਰਨ ਵਾਲੇ ਦਿਲਪ੍ਰੀਤ ਸਿੰਘ ਨੇ ਕਿਹਾ ਕਿ ਇੱਥੇ ਬਸ ਨਹੀਂ, ਜਦੋਂ ਸਰਕਾਰ ਬਦਲਦੀ ਹੈ ਉਸ ਵਕਤ ਪੰਚਾਇਤਾਂ ਦੇ ਦਬਾਅ ਬਣਾ ਕੇ ਥੰਮ ਆਪਰੇਟਰਾਂ ਨੂੰ ਵੀ ਬਦਲ ਦਿੱਤਾ ਜਾਂਦਾ ਹੈ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਗ੍ਰਾਮ ਪੰਚਾਇਤ ਜਲ supply pump operator association Punjab register number ਦੋ ਸੌ ਛਿਆਨਵੇਂ ਦੇ ਬੈਨਰ ਹੇਠ ਜੋ ਪਿੰਡਾਂ ਵਿੱਚ ਜਲ ਸਪਲਾਈ ਸਕੀਮਾਂ ਚੱਲਦੀਆਂ, ਉਸੇ ਬਤੌਰ ਅਸੀਂ ਪੰਪ ਆਪਰੇਟਰ ਸੇਵਾਵਾਂ ਨਿਭਾ ਰਹੇ ਹਾਂ। ਲੇਕਿਨ ਇਹ ਸਰਕਾਰ ਸਾਡੇ ਨਾਲ ਝੂਠੇ ਲਾਰੇ ਲਾ ਕੇ ਸੱਤਾ ਵਿੱਚ ਆਈ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਨੇ। ਸਾਡੀਆਂ ਮੰਗਾਂ ਵੀ ਕੋਈ ਜ਼ਿਆਦੀਆਂ ਨੇ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਘੱਟੋ ਘੱਟ ਜਿਹੜੀ ਪੰਜ ਸਾਲ ਬਾਅਦ ਸਾਡੇ ਆਪਰੇਟਰ ਦੀ ਬਿਨਾਂ ਨਜਾਇਜ਼ ਛਾਂਟੀ ਹੋ ਜਾਂਦੀ, ਉਹ ਬੰਦ ਕਰ ਦਿੱਤੀ ਜਾਵੇ। ਨੰਬਰ ਦੋ ਤੇ ਜਿਵੇਂ ਹਰਿਆਣਾ ਇੱਕ ਆਪਣੇ ਆਪਰੇਟਰਾਂ ਨੂੰ ਜੋ ਗ੍ਰਾਮ ਪੰਚਾਇਤਾਂ ਦੇ ਅੰਡਰ ਚੱਲਦੀਆਂ ਨੇ, ਉਹਨਾਂ ਨੂੰ ਤਨਖਾਹਾਂ ਦੇ ਸਕਦਾ, ਕਿ ਪੰਜਾਬ ਸਰਕਾਰ ਨਹੀਂ ਦੇ ਸਕਦੀ? ਨੰਬਰ ਤਿੰਨ ਤੇ ਘੱਟੋ ਘੱਟ ਸਾਨੂੰ ਸਿਹਤ ਬੀਮੇ ਦੇ ਘੇਰੇ ਵਿੱਚ ਲਿਆਂਦਾ ਜਾਵੇ, ਤਾਂ ਜੋ ਅਸੀਂ ਵੀ ਆਪਦੇ ਜਿਹੜਾ ਕੰਮ ਆ ਸਹੀ ਤਰੀਕੇ ਵਿੱਚ ਬੇਫਿਕਰ ਹੋ ਕੇ ਕਰ ਸਕੀਏ। ਇਹ ਸਰਕਾਰ ਝੂਠੇ ਲਾਰੇ ਲਾ ਕੇ ਸੱਤਾ ਵਿੱਚ ਆਈ। ਅਸੀਂ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ, ਜੇਕਰ ਇਹ ਅਸੀਂ ਤੁਹਾਨੂੰ ਬਣਾ ਸਕਦੇ, ਤੁਹਾਨੂੰ ਲਾਹ ਵੀ ਸਕਦੇ ਹਾਂ। ਮੁਲਾਜ਼ਮ ਇਦਾਂ ਦੀ ਚੀਜ਼ ਹੈਗੇ ਨੇ ਵਰਗਾ ਕਿ ਸੋਚ ਕੇ ਸਰਕਾਰ ਲੈ ਕੇ ਆਂਦੀ ਸੀ, ਸ਼ਾਇਦ ਸਾਡਾ ਕੋਈ ਸੁਖੀ ਹੋ ਜਾਣ, ਲੇਕਿਨ ਅਸੀਂ ਦੂਜੀਆਂ ਸਰਕਾਰਾਂ ਤੋਂ ਜਿਹੜੀ ਸਰਕਾਰ ਆਈ ਹੁਣ ਤੱਕ ਦੁਖੀ ਹੋ ਚੁੱਕੇ ਹਾਂ। ਸਾਡਾ ਜਿਹੜਾ ਧਰਨਾ ਲਗਭਗ ਛੇ ਮਹੀਨੇ ਹੋ ਗਏ ਘਰਾਚੋਂ ਵਿਖੇ ਚੱਲ ਰਿਹਾ ਹੈ। ਘਰਾਚੋਂ ਉਹ ਆ ਜਿਹੜੀ ਇੱਕ ਸੰਗਰੂਰ ਇੱਕ ਆਮ ਆਦਮੀ ਪਾਰਟੀ ਦੀ ਰਾਜਧਾਨੀ ਮੰਨਿਆ ਜਾਂਦਾ। ਉੱਥੋਂ ਦੇ ਜੋ ਭਗਵੰਤ ਮਾਨ ਦੇ ਓ ਐਸ ਡੀ ਰਾਜਵੀਰ ਤੋਂ ਲੈ ਕੇ ਜੋ ਗੁਰਮੇਲ ਸਿੰਘ ਘਰਾਚੋਂ ਜੋ ਐਮ ਪੀ ਦਾ ਇਲੈਕਸ਼ਨ ਲੜ ਚੁੱਕੇ ਨੇ ਤੇ ਮੌਜੂਦਾ ਚੇਅਰਮੈਨ ਨੇ, ਲੇਕਿਨ ਹੁਣ ਤੱਕ ਉਹਨਾਂ ਸਿਰਫ ਸਾਡੇ ਨਾਲ ਕੋਈ ਹਮਦਰਦੀ ਨਹੀਂ ਪ੍ਰਗਟਾਈ ਕਿ ਤੁਹਾਡੀਆਂ ਮੰਗਾਂ ਜਾਇਜ਼ ਨੇ, ਅਸੀਂ ਸਰਕਾਰ ਤੱਕ ਲੈ ਕੇ ਜਾਂਦੇ ਹਾਂ। ਸਿਰਫ ਸਾਨੂੰ ਮੀਟਿੰਗਾਂ ਦੇ ਦਿੰਦੇ ਆ, ਸਰਕਾਰ ਕਹਿੰਦੀ ਅੱਜ ਕਰਾਂਗੇ, ਅੱਜ ਕਰਾਂਗੇ। ਹਰੇਕ ਮੰਤਰੀ ਨਾਲ ਸਾਡੀ ਮੀਟਿੰਗ ਹੋ ਚੁੱਕੀ ਹੈ, ਆਪਣੇ ਹਰਪਾਲ ਚੀਮਾ ਜੀ, ਕੁਲਦੀਪ ਸਿੰਘ ਧਾਲੀਵਾਲ, ਇਹ ਤੋਂ ਲੈ ਕੇ ਲਾਲਜੀਤ ਭੁੱਲਰ ਤੇ ਹਰੇਕ ਮੰਤਰੀ ਨਾਲ, ਬ੍ਰਹਮ ਸ਼ੰਕਰ ਜਿੰਪਾ ਜੋ ਸਾਡੇ ਜਲ ਸਪਲਾਈ ਮੰਤਰੀ ਨੇ, ਉਹਨਾਂ ਨਾਲ ਮੀਟਿੰਗ ਹੋ ਚੁੱਕੀ ਹੈ, ਲੇਕਿਨ ਹਾਲੇ ਤੱਕ ਕਿਸੇ ਵੀ ਚੀਜ਼ ਦਾ ਸਾਡਾ ਹੱਲ ਨਹੀਂ ਉਹਨਾਂ ਕੀਤਾ ਗਿਆ। ਅਸੀਂ ਕੋਈ ਇਹਨਾਂ ਤੋਂ ਇਹ ਨਹੀਂ ਮੰਗ ਕਰਦੇ ਕਿ ਸਾਨੂੰ ਪੱਕਾ ਕਰ ਦਿੱਤਾ ਜਾਵੇ, ਘੱਟੋ ਘੱਟ ਸਾਨੂੰ ਡੀਸੀ ਰੇਟ ਮੁਤਾਬਕ ਤਨਖਾਹਾਂ ਦੇ ਕੇ ਸਾਡਾ ਘਰ ਦਾ ਗੁਜ਼ਾਰਾ ਸਰਕਲ ਸਹੀ ਚੱਲੇ ਜਾਵੇ। ਨੰਬਰ ਦੋ ਤੇ ਜੋ ਸਰਕਾਰ ਵੱਲੋਂ ਪੰਦਰਾਂ ਵਿੱਤ ਜਾਰੀ ਜਾਰੀ ਹੁੰਦਾ, ਉਹ ਹਾਲੇ ਤੱਕ ਕਿਸੇ ਵੀ ਜੋ ਇਹ ਸਰਕਾਰ ਸਕੀਮ ਦੀ ਮੇਨਟੇਨੈਂਸ ਵਾਸਤੇ ਆਉਂਦਾ, ਲੇਕਿਨ ਉਹਦਾ ਪ੍ਰੋਪਰ ਕੋਈ ਹੱਲ ਹੀ ਨਹੀਂ ਹੋ ਰਿਹਾ ਹੈਗਾ ਕਿਤੇ ਲੱਗ ਨੇ। ਅਸੀਂ ਸਰਕਾਰ ਤੇ ਇੱਕ ਮੀਡੀਆ ਰਾਹੀਂ ਬੇਨਤੀ ਕਰਦੇ ਹਾਂ, ਸੀਐਮ ਸਾਹਿਬ ਤੁਸੀਂ ਇੱਕ ਸੁਲਝੇ ਹੋਏ ਇੱਕ ਨੇਤਾ ਹੋ, ਤੁਸੀਂ ਕਹਿ ਰਹੇ ਕਿ ਪੰਜਾਬ 'ਚ ਆਣ ਕੇ ਬਾਹਰੋਂ ਆਣ ਕੇ ਨੌਕਰੀਆਂ ਕਰਨਗੇ, ਜਿਹੜੇ ਆ ਨੌਕਰੀਆਂ ਕਰਦੇ ਤੁਸੀਂ ਇਹਨਾਂ ਦਾ ਸੰਭਾਲੋ। ਸਾਡੇ ਨਾਲ ਹੈਂਡੀਕੈਪਡ ਵੀਰ ਨੇ, ਦੇਖੋ ਉਹ ਵੀ ਇੱਕ ਇਸੇ ਆਸ ਤੇ ਨੇ ਕਿ ਸ਼ਾਇਦ ਅੱਜ ਨਹੀਂ ਭਲਕ ਸਾਡਾ ਹੱਲ ਹੋ ਜਾਏ। ਇਹਨਾਂ ਵੀ ਇਸੇ ਆਸ ਤੇ ਸਰਕਾਰ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ ਸ਼ਾਇਦ, ਲੇਕਿਨ ਇਹ ਸਰਕਾਰ ਦੂਜੀਆਂ ਸਰਕਾਰਾਂ ਦਾ ਨਿਕੰਮੀ ਸਰਕਾਰ ਹੁਣ ਤੱਕ ਸਾਬਤ ਹੋਈ ਹੈ। ਅਸੀਂ ਇਹ ਸੀਐਮ ਸਾਹਿਬ ਨਿੱਤ ਬਿਆਨਬਾਜ਼ੀ ਕਰਦੇ ਨੇ ਅਖਬਾਰਾਂ ਦੇ ਵਿੱਚ ਕਿ ਅਸੀਂ ਤੇਰਾਂ ਜ਼ੀਰੋ ਨਾਲ ਜਿੱਤਾਂਗੇ, ਇਹ ਜ਼ੀਰੋ ਤੇਰਾਂ ਹੋਣੀ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਕੋਲ ਐਮਪੀ ਇਲੈਕਸ਼ਨ ਨਹੀਂ ਜਿੱਤੇ, ਜਿੱਥੇ ਵੀ ਜਾਣਗੇ ਅਸੀਂ ਇਹਨਾਂ ਦਾ ਪ੍ਰੋਪਰ ਜਾ ਕੇ ਵਿਰੋਧ ਕਰਾਂਗੇ। ਜਿਹੜੇ ਵੀ ਹਲਕੇ ਜਾਣਗੇ ਸਾਡੇ ਵਰਕਰ ਸਮੇਤ ਪਰਿਵਾਰਾਂ ਅੱਗੇ ਉਤੇ ਭਾਵੇਂ ਸਾਨੂੰ ਮਰਨਾ ਪਵੇ, ਅਸੀਂ ਹੁਣ ਤੱਕ ਮਰੇ ਹੋਏ ਹਾਂ ਕਿ ਦੋ ਦੋ ਚਾਰ ਚਾਰ ਹਜ਼ਾਰ ਰੁਪਈਆ ਉਹ ਵੀ ਸਹੀ ਤਰੀਕੇ ਮਿਲਦਾ, ਜੇ ਸਾਨੂੰ ਮਾਰ ਵੀ ਦੇਣਗੇ ਸਾਨੂੰ ਕੋਈ ਡਰ ਨਹੀਂਗਾ। ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜੇਕਰ ਸਾਡੇ ਹੁਣ ਤੱਕ ਕੋਈ ਹੱਲ ਨਹੀਂ ਹੋਇਆ ਤੇ ਆਉਣ ਵਾਲੇ ਲੋਕ ਸਭਾ ਦੇ ਵਿੱਚ ਇਹਨਾਂ ਦਾ ਡਟਵਾਂ ਵਿਰੋਧ ਕੀਤਾ ਜਾਊਗਾ।
ਅਸੀਂ ਪੰਪ ਆਪਰੇਟਰ ਦੋ ਸੌ ਛਿਆਨਵੇਂ ਯੂਨੀਅਨ ਦੇ ਅਧੀਨ ਜਿਹੜੀ ਗੱਲਬਾਤ ਕਰਨਾ ਚਾਹੁੰਦੇ ਸਰਕਾਰ ਨਾਲ, ਸਰਕਾਰ ਜਿਹੜੀਆਂ ਸਾਡੀਆਂ ਮੰਗਾਂ ਹੈ, ਪਹਿਲੀ ਮੰਗ ਸਾਡਾ ਡੀ ਸੀ ਰੇਟ, ਦੂਜੀ ਮੰਗ ਆ ਸਾਡੀ ਸਰਪੰਚਾਂ ਦੁਆਰਾ ਪੰਜ ਸਾਲ ਬਾਅਦ ਛਾਂਟੀ ਕੀਤੀ ਜਾਂਦੀ ਹੈ, ਤੀਜਾ ਜਿਹੜਾ ਸਾਨੂੰ ਬੀਮੇ ਦੇ ਘੇਰੇ ਦੇ ਵਿੱਚ ਲਿਆ ਜਾਵੇ। ਸਰਕਾਰ ਤੋਂ ਤਿੰਨ ਮੰਗਾਂ ਅਸੀਂ, ਸਰਕਾਰ ਮੂੰਹ ਬੋਲ ਕੇ ਸਾਨੂੰ ਕਹਿ ਚੁੱਕੀ ਹੈ, ਕੱਲੇ ਕੱਲੇ ਮੰਤਰੀ ਨੂੰ, ਕੱਲੇ ਕੱਲੇ ਐਮ ਐਲ ਏ ਨੂੰ, ਕੱਲੇ ਕੱਲੇ ਡੀ ਸੀ ਨੂੰ ਅਸੀਂ ਜਿਹੜਾ ਮੰਗ ਪੱਤਰ ਦੇ ਚੁੱਕੇ ਹਾਂ, ਤੇ ਪਰ ਸਾਨੂੰ ਅੱਜ ਤੱਕ ਰਿਟਰਨ ਦੇ ਵਿੱਚ ਇਹਨਾਂ ਨੇ ਕੁਝ ਵੀ ਸਰਕਾਰ ਨੇ ਨਹੀਂ ਦਿੱਤਾ। ਅਸੀਂ ਸਰਕਾਰ ਦੇ ਖਿਲਾਫ ਅਸੀਂ ਇਹ ਨਾਅਰੇਬਾਜ਼ੀ ਕਰਦੇ ਹਾਂ ਕਿ ਸਰਕਾਰ ਨੂੰ ਜਿਵੇਂ ਜਿਹੜੇ ਰੰਗ ਨਾਲ ਪੱਗ ਨਾਲ ਅਸੀਂ ਇਹ ਚੁਣ ਕੇ ਲਿਆਂਦਾ ਸੀ ਨਾ, ਘਰ ਘਰ ਜਾ ਕੇ ਵੋਟਾਂ ਮੰਗੀਆਂ ਸੀ ਇਹਨਾਂ ਦੀ ਖਾਤਰ, ਸੀ ਐਮ ਬਣਾਏ, ਐਮ ਐਲ ਏ ਬਣਾਏ, ਅੱਜ ਉਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਤੁਹਾਡੇ ਹੀ ਹਾਂ ਤੇ ਅਸੀਂ ਅੱਜ ਰੋਡਾਂ 'ਤੇ ਰੁਲਦੇ ਹਾਂ ਦੋ ਦੋ ਚਾਰ ਚਾਰ ਹਜ਼ਾਰ ਤਨਖਾਹ ਦੇ ਵਿੱਚ। ਸਾਡੇ ਪੰਪ ਆਪਰੇਟਰ ਵੀਰ ਜਿਨ੍ਹਾਂ ਨੂੰ ਦਸ ਦਸ ਸਾਲ ਹੋ ਗਏ ਤਨਖਾਹ ਵੀ ਨਹੀਂ ਮਿਲੀ, ਤੇ ਪਰ ਅਸੀਂ ਦੱਸਣਾ ਚਾਹੁੰਦੇ ਸਰਕਾਰ ਨੂੰ, ਸਰਕਾਰ ਜੇ ਸਾਡੇ ਵੱਲ ਨਹੀਂ ਧਿਆਨ ਕਰਦੀ ਤਾਂ ਅਸੀਂ ਜਿਹੜੇ ਹੁਣ ਇਹ ਡੋਰ ਟੂ ਡੋਰ ਕਰਨਗੇ ਵੋਟਾਂ ਮੰਗਣ ਵਿੱਚ ਗਾਂਹ, ਤੇ ਅਸੀਂ ਪਰਿਵਾਰਾਂ ਦੇ ਨਾਲ ਜਾ ਕੇ ਇਹਨਾਂ ਦੀਆਂ ਗੱਡੀਆਂ ਦੇ ਮੂਹਰੇ ਪਾਵਾਂਗੇ। ਅਸੀਂ ਪਹਿਲਾਂ ਵੀ ਮਰੇ ਹਾਂ ਤੇ ਅਸੀਂ ਹੁਣ ਵੀ ਮਰਾਂਗੇ, ਸਾਨੂੰ ਕੋਈ ਡਰ ਨਹੀਂ ਗਾ। ਸਾਡੇ ਸਾਰੇ ਜਿੰਨੇ ਵੀ ਪੰਪ ਆਪਰੇਟਰ ਵੀਰ ਆ ਇਸ ਗੱਲ ਦੀ ਸਹਿਮਤੀ ਜਤਾਉਂਦੇ ਆ। ਪੰਜਾਬ ਸਰਕਾਰ ਮੁਰਦਾਬਾਦ।
ਮੁੱਖ ਮੰਤਰੀ ਨੇ ਤਾਂ ਕਿਹਾ ਸੀ, ਮੁੱਖ ਮੰਤਰੀ ਨੇ ਕਿਹਾ ਮੈਂ ਆਮ ਘਰ ਦਾ ਮੁੰਡਾ ਬਈ ਹਰ ਆਮ ਦੀ ਸੁਣੀ ਜਾਊਗੀ, ਹਰ ਆਮ ਦੀ ਮੰਗ ਪੂਰੀ ਹੋਊਗੀ, ਪਰ ਕਿ ਕਮੀਆਂ ਕਿਉਂ ਆ?
ਅਸੀਂ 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 ਇੱਥੇ ਪਹਿਲਾਂ ਦੱਸ ਦੇਣਾ ਚਾਹੁੰਦੇ ਕਿ ਅਕਾਲੀਆਂ ਦੀ ਸਰਕਾਰ ਆਉਂਦੀ ਸੀ ਤਾਂ ਉਹ ਆਪਦੇ ਅਕਾਲੀਆਂ ਦੇ ਕੰਮ ਹੁੰਦੇ ਸੀ, ਕਾਂਗਰਸ ਦੀ ਸਰਕਾਰ ਆਈ ਤਾਂ ਕਾਂਗਰਸ ਦੇ ਕੰਮ ਹੁੰਦੇ ਸੀ। ਤੇ ਭਗਵੰਤ ਮਾਨ ਨੇ ਬੜੇ ਵਾਅਦੇ ਨਾਲ ਕਿਹਾ ਸੀ ਸਾਨੂੰ, ਕਹਿੰਦੇ ਸੀ ਕਿ ਜਿਹੜੀ ਇਹ ਆਮ ਲੋਕਾਂ ਦੀ ਸਰਕਾਰ ਆ, ਤੇ ਅਸੀਂ ਵੀ ਬਾਈ ਤਾਂ ਹੀ ਭੁਲੇਖੇ 'ਚ ਆ ਗਏ, ਅਸੀਂ ਵੀ ਤਾਂ ਹੀ ਚੁਣ ਬੈਠੇ।
ਵੀ ਜੇ ਇਹਨੇ ਕਿਹਾ ਸੀ।
ਲੱਗਦਾ ਨਹੀਂ ਇਹ ਪਹਿਲੀਆਂ ਸਰਕਾਰਾਂ ਇਹਦੇ ਨਾਲੋਂ ਫਰਕ ਸੀਗਾ, ਅੱਜ ਇੱਧਰ ਵੀ ਤੁਸੀਂ।
ਪਹਿਲੀਆਂ ਸਰਕਾਰਾਂ ਇਹਨਾਂ ਨਾਲੋਂ ਅਕਾਲੀ ਦਲ ਨੇ ਕਿੰਨੇ ਕੰਮ ਦਿੱਤੇ ਸੀਗੇ। ਅਸੀਂ ਤਾਂ ਮੂਰਖਤਾਈ ਬਣ ਕੇ ਅਕਾਲੀ ਦਲ ਛੱਡ ਕੇ ਪੁਰਾਣੇ ਛੱਡੇ ਸੀ ਕਿ ਚਲੋ ਉਹਨਾਂ ਨੇ ਸਾਡੇ ਨਾਲ ਹੁਣ ਹੁਣ ਨਹੀਂ ਕੁਛ ਕਰ ਰਹੇ ਤਾਂ ਅਸੀਂ ਹੁਣ ਇਹ ਨਵੀਂ ਸਰਕਾਰ ਦਾ ਰੰਗ ਵੇਖੀਏ। ਨਵੀਂ ਸਰਕਾਰ ਕਹਿੰਦੀ ਅਸੀਂ ਆਮ ਲੋਕਾਂ ਦੀ ਸਰਕਾਰ ਆ, ਪਰ ਇਹ ਆਮ ਨੇ ਜਿਹੜਾ ਸਾਨੂੰ ਖਾਸ ਬਣਾਇਆ। ਵੇਖੋ ਵੀ ਅੱਜ ਸਾਡੇ ਕੱਲਾ ਕੱਲਾ ਪੰਪ ਆਪਰੇਟਰ ਆ ਸੜਕਾਂ ਤੇ ਰੁਲ ਰਿਹਾ, ਕੀ ਦੋ ਦੋ ਚਾਰ ਚਾਰ ਹਜ਼ਾਰ ਨਾਲ ਪਰਿਵਾਰ ਪਾਲ ਲੂਗਾ, ਆਪਦੇ ਬਜ਼ੁਰਗ ਮਾਪੇ ਪਾਲ ਲੂਗਾ? ਇਹ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿੱਥੇ ਵੀ ਤੁਸੀਂ ਜਾ ਕੇ ਜੇ ਸਾਡੀਆਂ ਮੰਗਾਂ ਨਹੀਂ ਮੰਨਦੇ, ਜਿੱਥੇ ਵੀ ਜਾ ਕੇ ਤੁਸੀਂ ਚੋਣ ਪ੍ਰਚਾਰ ਕਰੋਗੇ, ਅਸੀਂ ਤੁਹਾਡੀਆਂ ਗੱਡੀਆਂ ਥੱਲੇ ਪਹਿਲਾਂ ਲੰਮੇ ਪਾਵਾਂਗੇ।
ਮੁੱਖ ਮੰਤਰੀ ਦਾ ਕਹਿੰਦੇ ਤੇਰਾਂ ਜ਼ੀਰੋ ਨਾ ਫਿਰ ਤੇ ਅਸੀਂ ਜਿਹੜਾ ਲੋਕ ਸਭਾ ਜਿੱਤਾਂਗੇ ਤੇਰਾਂ ਨਾ ਤੇਰਾਂ।
ਉਹ ਆਉਣ ਵਾਲਾ ਸਮਾਂ ਦੱਸ ਦੂਗਾ। ਜੇ ਸਾਡਾ ਨਹੀਂ ਨਾ ਹੱਲ ਹੁੰਦਾ ਤੇ ਅਸੀਂ ਇਕੱਲੇ ਇਕੱਲੇ ਪੰਪ ਆਪਰੇਟਰ ਨੇ ਆਪਦੇ ਇਕੱਲੇ ਇਕੱਲੇ ਪਿੰਡ ਦੇ ਵਿੱਚੋਂ ਬੰਦੇ ਇਕੱਠੇ ਕਰਕੇ ਟਰਾਲੀਆਂ ਭਰ ਭਰ ਜਾਵਾਂਗੇ, ਇਹਨਾਂ ਨੂੰ ਦੱਸ ਦਿਆਂਗੇ ਕਿ ਅਸੀਂ ਜ਼ੀਰੋ ਤੇਰਾਂ ਨਾਲ ਤੁਹਾਨੂੰ ਹਰਾ ਕੇ ਵਿਖਾਵਾਂਗੇ ਜਿਹੜੇ ਤੁਸੀਂ ਵਾਅਦੇ ਕਰਦੇ ਆ।
ਰੋਸ ਪ੍ਰਦਰਸ਼ਨ ਕਰਨ
ਸਾਡੀ ਜੀ ਦੋ ਸੌ ਛਿਆਨਵੇਂ ਜਥੇਬੰਦੀ ਬਣਾਈ ਯੂਨੀਅਨ ਆ ਜੀ ਪੰਪ ਆਪਰੇਟਰਾਂ ਦੀ, ਉਹ ਯੂਨੀਅਨ ਵੱਲੋਂ ਜੀ।
ਕੀ ਮੰਗਾਂ ਨੇ? ਅੱਜ ਤੁਹਾਨੂੰ ਨੰਗੇ ਧਾੜ ਜਿਹੜਾ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰਨਾ ਪਿਆ ਜੀ।
ਸਾਡੀਆਂ ਇਹ ਮੰਗਾਂ ਲਈ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਦੋ ਸਾਲ ਹੋ ਗਏ ਅਸੀਂ ਹਰ ਇੱਕ ਦਫ਼ਤਰ, ਹਰ ਇੱਕ ਇਹਨਾਂ ਦੇ ਜਾਂਦੇ ਰਹੇ ਹਾਂ ਦਫ਼ਤਰਾਂ 'ਚ, ਸਾਡੀ ਸੁਣਵਾਈ ਕੋਈ ਨਹੀਂ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਮੈਂ ਆਮ ਘਰ ਦਾ ਮੁੰਡਾ, ਆਮ ਬੰਦੇ ਦੀ ਸੁਣੀ ਜਾਊ ਸਾਡੀ ਸਰਕਾਰ 'ਚ। ਪਹਿਲੇ
ਆਹ ਦੇਖ ਲਓ ਜੀ, ਕਿੱਡੀ ਸ਼ਰਮ ਲਾਇਕ ਗੱਲ ਆ। ਅਸੀਂ ਪੰਜਾਬ ਦੇ ਪੁੱਤ ਹੋਣ ਦੇ ਨਾਤੇ ਆ ਨੰਗੀ ਧੜ ਖੜੇ ਆ। ਇਹ ਚੇਤਾਵਨੀ ਦਿੰਦੇ ਸਰਕਾਰ ਨੂੰ, ਇਹ ਕਿਸੇ ਸਰਕਾਰ 'ਚ ਇਹੋ ਜਿਹਾ ਕੰਮ ਨਹੀਂ ਹੋਇਆ ਜਿਵੇਂ ਸਾਨੂੰ ਨੰਗੇ ਹੋਣਾ ਪਿਆ। ਹੋ ਸਕਦਾ ਸਾਨੂੰ ਆਹ ਵੀ ਲਾਉਣੀਆਂ ਪੈਣ। ਇਹੋ ਜਿਹੀ ਨਿਕੰਮੀ ਸਰਕਾਰ ਤੋਂ ਅਸੀਂ ਦੁਖੀ ਆ, ਬਹੁਤ ਅੱਕੇ ਪਏ ਆ ਅਸੀਂ। ਸਾਡੀਆਂ ਗੱਲਾਂ ਵੱਲ ਭੋਰਾ ਧਿਆਨ ਨਹੀਂ। ਅੱਜ ਤਾਂ ਅਸੀਂ ਕੱਪੜੇ ਲਾਏ ਆ, ਹੋ ਸਕਦਾ ਕੱਲ ਨੂੰ ਅਸੀਂ ਮਰਨ ਵਰਤ ਤੇ ਹੀ ਬਹਿ ਜਾਈਏ।
ਮੁੱਖ ਮੰਤਰੀ ਸਾਹਿਬ ਤਾਂ ਦਾਅਵਾ ਕਰ ਰਹੇ ਨੇ ਕਿ ਪੰਜਾਬ 'ਚ ਕੰਮ ਬਹੁਤ ਹੋਏ ਆ, ਪੰਜਾਬ 'ਚ ਰੁਜ਼ਗਾਰ ਬਹੁਤ ਦਿੱਤਾ ਜਾ ਰਿਹਾ, ਆਉਣ ਵਾਲੇ ਸਮੇਂ 'ਚ ਲੋਕ ਸਭਾ ਸੀਟਾਂ ਹੋਣ ਜਾਂ ਫਿਰ ਜਿੱਤ ਹਾਸਲ ਕਰਨਗੇ।
ਨਾ ਜੀ ਨਾ, ਝੂਠੀ ਗੱਲ ਆ ਜੀ। ਇੱਕ ਵੀ ਵੋਟ ਸੀਟ ਨਹੀਂ ਅਸੀਂ ਜਿੱਤਣ ਦਿੰਦੇ ਜੇ ਸਾਡੀਆਂ ਮੰਗਾਂ ਵੱਲ ਨਾ ਧਿਆਨ ਦਿੱਤਾ ਤਾਂ। ਆਹ ਦੇਖ ਲਓ, ਪੰਜਾਬ ਦਾ ਵਿਕਾਸ ਹੋਇਆ ਤਾਂ ਹੀ ਅਸੀਂ ਨੰਗੇ ਧੜ ਖੜੇ ਆ। ਜੇ ਵਿਕਾਸ ਹੋਇਆ ਹੁੰਦਾ, ਪੰਜਾਬ ਦਾ ਭਲਾ ਕੀਤਾ ਹੁੰਦਾ, ਸਾਨੂੰ ਅੱਜ ਇਹ ਥਾਵਾਂ ਤੇ ਆਉਣ ਦੀ ਲੋੜ ਨਹੀਂ ਸੀਗੀ ਇੱਥੇ ਇਕੱਠ ਮਾਰਨ ਦੀ।
ਜੇਕਰ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਲੋਕ ਸਭਾ ਚੋਣਾਂ ਆਉਂਦੀਆਂ, ਦਿਖਾਓਗੇ?
ਮੈਂ ਕਹਿੰਦਾ ਦਿਨੇ ਤਾਰੇ ਵਿਖਾਵਾਂਗੇ ਭਗਵੰਤ ਮਾਨ ਨੂੰ, ਦਿਨੇ ਤਾਰੇ। ਇਹਦਾ ਕਹਿੰਦਾ ਮੈਂ ਅੱਗੇ ਜਿੱਤੀਆਂ ਸਾਰੀਆਂ ਸੀਟਾਂ, ਹੁਣ ਸਾਰੀਆਂ ਸੀਟਾਂ ਤੋਂ ਇਹਨੂੰ ਹਰਾ ਕੇ ਵਿਖਾਵਾਂਗੇ ਇਹ, ਜੇ ਸਾਡੀਆਂ ਮੰਗਾਂ ਵੱਲ ਨਾ ਧਿਆਨ ਦਿੱਤਾ। ਨਾਲੇ ਬੇਨਤੀ ਕਰਦੇ ਅਸੀਂ ਹੱਥ ਜੋੜ ਜੋੜ ਕੇ ਵੀ ਸਾਡੀਆਂ ਮੰਗਾਂ ਵੱਲ ਧਿਆਨ ਕਰ ਲਈ ਸਰਕਾਰ, ਨਹੀਂ ਤਾਂ ਅਸੀਂ ਬਹੁਤ ਲੰਮਾ ਸੰਘਰਸ਼ ਇਹਨੂੰ ਦੱਸਾਂਗੇ ਜ਼ਿੰਦਗੀ 'ਚ ਐ ਐ ਲੋਕ ਵਿਰੋਧ ਵੀ ਕਰਨ ਜਾਂਦੇ ਆ ਜੇ ਬਣਾਉਣ ਜਾਂਦੇ ਤਾਂ।
ਪੰਜਾਬ ਸਰਕਾਰ
ਹੁਣ ਤਾਂ ਇਹ ਸਰਕਾਰਾਂ ਲੋਕਾਂ ਨੇ ਅਸੀਂ ਤਾਂ ਚੜਾਇਆ ਉਹਨੂੰ, ਕੁਰਸੀ ਦਿੱਤੀ ਬੈਠਣ ਨੂੰ, ਉਹਦੀ ਕੋਈ ਜੱਦੀ ਕੁਰਸੀ ਨਹੀਂ, ਕੋਈ ਪਿਓ ਦੀ ਕੁਰਸੀ ਨਹੀਂ ਉਹਦੀ। ਸਾਡੇ ਲੋਕਾਂ ਦੀ ਕਦੇ ਸੁਣਵਾਈ ਨਹੀਂ, ਅਸੀਂ ਇਹੋ ਜਿਹੇ ਲੀਡਰ ਤੋਂ ਵੀ ਕਰਾਉਣਾ ਜੀ।
ਲੱਗਦਾ ਨਹੀਂ ਇਹ ਤੋਂ ਪਹਿਲੀਆਂ ਸਰਕਾਰਾਂ ਵਧੀਆ ਸੀ, ਰੁਜ਼ਗਾਰ ਦੇਣ 'ਚ ਅੱਗੇ ਸੀਗੀਆਂ ਕੁਛ?
ਸਰ ਬਹੁਤ ਸੋਧ ਸੀਗੀ, ਪਰ ਇਹਨੇ ਸਾਡੇ ਬਾਰੇ ਭੋਰਾ ਵੀ ਨਹੀਂ ਸੋਚਿਆ। ਬਹੁਤ ਦੁੱਖ ਵਾਲੀ ਗੱਲ ਆ। ਅਸੀਂ ਪੰਜਾਬ ਦੇ ਮੁੰਡੇ ਹੋਣ ਦੇ ਨਾਤੇ, ਇਹਦਾ ਕਹਿੰਦਾ ਮੈਂ ਨੌਕਰੀਆਂ ਦੇਊਂਗਾ, ਨੌਕਰੀਆਂ ਦੇ ਜਿਹੜੇ ਅਸੀਂ ਲੱਗੇ ਆ, ਅਸੀਂ ਤਾਂ ਧੱਕੇ ਖਾਂਦੇ ਫਿਰਦੇ ਆ, ਧਰਨੇ ਲਾਉਂਦੇ ਫਿਰਦੇ ਆ, ਸਾਡੀ ਤਾਂ ਸੁਣਵਾਈ ਹੈ ਨਹੀਂ। ਹੋਰ ਨੌਕਰੀਆਂ ਪਤਾ ਨਹੀਂ ਕਿੱਥੇ ਦੇਈ ਜਾਂਦਾ ਇਹ, ਬੀਕਾਨੇਰ ਯੂਪੀ ਭਾਵੇਂ ਦਿੰਦਾ ਹੋਵੇ, ਕੋਈ ਪੰਜਾਬ 'ਚ ਤਾਂ ਨਹੀਂ ਦਿੱਤੀ।
ਮੁੱਖ ਮੰਤਰੀ ਤਾਂ ਕਹਿੰਦੇ ਕਿਸੇ ਨੂੰ ਵਿਦੇਸ਼ ਨਹੀਂ ਜਾਣਾ ਪਊਗਾ, ਸਾਰੇ ਇੱਧਰ ਆ ਕੇ, ਬਾਹਰਲੇ ਵੀ ਇੱਧਰ ਆ ਕੇ ਕੰਮ ਕਰਿਆ ਕਰਨਗੇ।
ਸਰ ਜੇ ਹੁਣ ਅਸੀਂ ਨਾ ਕੁਛ ਕੀਤਾ ਤਾਂ ਅਸੀਂ ਤਾਂ ਫਿਰ ਭੁੱਖੇ ਮਰ ਜਾਂਗੇ।
ਸਾਡੇ ਨਾਲ ਸੁਣਵਾਈ ਕੋਈ ਨਹੀਂ ਆ, ਬਾਹਰ ਹੀ ਜਾਵਾਂਗੇ, ਹੋਰ ਕੀ ਕਰੂਗਾ ਫਿਰ ਯੂਥ ਆ, ਨੌਜਵਾਨ ਆ, ਜੇ ਪੈਸੇ ਲਾ ਕੇ ਆਦਾ ਘਰ ਪੱਟ ਕੇ ਹੀ ਬਾਹਰ ਹੀ ਜਾਵਾਂਗੇ, ਜਦੋਂ ਸਾਡੀ ਇੱਥੇ ਹੀ ਨਹੀਂ ਕੋਈ ਸੁਣਦਾ।
ਮੋਗਾ ਤੋਂ ਸਰਵਜੀਤ ਰੌਲੀ ਦੀ ਰਿਪੋਰਟ।